ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ ਐਸਸੀ ਫਰੰਟ ਪੰਜਾਬ। ਮੈਂ ਦੋ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ, ਉਹਦੇ 'ਚ ਦੱਸਿਆ ਗਿਆ ਸੀ ਵੀ ਇੱਕ ਧਨਾਢ ਸਰਪੰਚ ਆਮ ਆਦਮੀ ਪਾਰਟੀ ਦਾ, ਜਿਹੜਾ ਆਪਦੇ ਆਪ ਨੂੰ ਰੱਬ ਸਮਝਣਾ ਸ਼ੁਰੂ ਕਰ ਦਿੱਤਾ ਜਿਹਨੇ, ਤੇ ਐਸਸੀ ਸਮਾਜ ਮਜ਼੍ਹਬੀ ਸਿੱਖ ਨੂੰ ਬਹੁਤ ਜ਼ਿਆਦਾ ਇੱਕ ਪਰਿਵਾਰ ਨੂੰ ਜਾਤੀ ਸੂਚਕ ਸ਼ਬਦ, ਇਹੋ ਜਿਹੇ ਸ਼ਬਦ ਬੋਲੇ ਆ ਵੀ ਜਿਨ੍ਹਾਂ ਦਾ ਨਾਂ ਲੈਣਾ ਵੀ ਕਈ ਵਾਰੀ ਔਖਾ ਜਿਹਾ ਲੱਗਦਾ। ਤੇ ਇਹ ਵੀ ਉਹਨੇ ਦੱਸਿਆ ਕਿ ਕਹਿੰਦਾ ਤੁਸੀਂ ਆ ਜਿਹੜੇ ਤੁਸੀਂ ਲੋਕ ਆ, ਜਦੋਂ ਸਾਡੇ ਘਰਾਂ 'ਚ ਆਉਂਦੇ ਆ ਤੇ ਤੁਹਾਡਾ ਥਾਂ ਜਿਹੜਾ ਗੋਹੇ ਵਾਲੇ ਬਰਾਂਡਿਆਂ ਦੇ ਵਿੱਚ ਹੁੰਦਾ ਹੈ, ਨਾ ਕਿ ਕੁਰਸੀਆਂ ਤੇ। ਤੇ ਬਹੁਤ ਜ਼ਿਆਦਾ ਅਪਸ਼ਬਦ ਬੋਲੇ। ਤੇ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਵੀ ਕੱਲ੍ਹ ਉਹਦੇ ਤੇ ਸਾਡੀਆਂ ਐਸਸੀ ਜਥੇਬੰਦੀਆਂ ਨੇ ਇੱਕ ਮੁੱਠ ਹੋ ਕੇ ਏਕੇ ਦਾ ਸਬੂਤ ਦਿੰਦੇ ਹੋਏ ਉਸ ਪਿੰਡ ਪਹੁੰਚੇ। ਸਾਰੰਗੜਾ ਪਿੰਡ ਆ ਅੰਮ੍ਰਿਤਸਰ ਦਾ, ਤੇ ਉਸ ਪਿੰਡ ਦੇ ਵਿੱਚ ਅਵਤਾਰ ਸਿੰਘ ਨਾਂ ਦਾ ਸਰਪੰਚ ਸੀ, ਜਿਹਦੇ ਤੇ S C S T act ਲਾ ਕੇ ਐਫ ਆਈ ਆਰ ਦਰਜ ਹੋਈ ਤੇ ਅੱਜ ਉਹ ਚੱਡਿਆਂ 'ਚ ਪੂਛ ਲੈ ਕੇ ਭਗੌੜਾ ਹੋਇਆ ਫਿਰਦਾ। ਤੇ ਜੇ ਆਪਣੀ ਜ਼ੁਬਾਨ ਨੂੰ ਲਗਾਮ ਦੇ ਕੇ ਰੱਖਿਆ ਜਾਵੇ ਅਤੇ ਕਿਸੇ ਨੂੰ ਜਾਤੀ ਸੂਚਕ ਸ਼ਬਦ ਨਾ ਬੋਲੇ ਜਾਣ ਤਾਂ ਇਹੋ ਜਿਹੀਆਂ ਜਿਹੜੀਆਂ ਮੁਸ਼ਕਲਾਵਾਂ ਦਾ ਸਾਹਮਣਾ ਨਾ ਕਰਨਾ ਪਵੇ। ਤੇ ਮੈਂ ਇਸ ਚੀਜ਼ ਤੋਂ ਇੱਕ ਗੱਲ ਕਹਿਣੀ ਚਾਹੁੰਦਾ ਹੋਰ ਵੀ, ਬੜੇ ਦੁੱਖ ਦੀ ਗੱਲ ਹੈ ਵੀ ਜਦੋਂ ਵੀ ਕੋਈ ਬੇਸ਼ੱਕ ਸਾਡੇ ਐਸਸੀ ਸਮਾਜ ਦੇ ਵਿੱਚੋਂ ਕੋਈ ਵੀ ਗਲਤੀ ਕਰਦਾ ਤਾਂ ਸਾਡਾ ਐਸਸੀ ਸਮਾਜ ਵੀ ਉਹਦਾ ਵਿਰੋਧ ਕਰਦਾ, ਪਰ ਜਨਰਲ ਸਮਾਜ ਨੇ ਇੱਕ ਵੀ ਵੀਡੀਓ ਜਾਂ ਇੱਕ ਨੇ ਵੀ ਇਹ ਗੱਲ ਨਹੀਂ ਕਹੀ ਵੀ ਜਿਹੜੇ ਇਹ ਅਪਸ਼ਬਦ ਬੋਲੇ ਗਏ ਆ ਇਹ ਬਹੁਤ ਗਲਤ ਹੈ। ਤਾਂ ਜਿੱਥੇ ਸਾਨੂੰ ਇਹ ਸਮਝਾਇਆ ਜਾਂਦਾ ਵੀ ਤੁਸੀਂ ਜਾਤੀਵਾਦ ਫੈਲਾਉਂਦੇ ਆ ਜਾਂ ਸਮਾਜਿਕ ਦੇ ਤਾਣੇ ਬਾਣੇ ਦੇ ਵਿੱਚ ਫਰਕ ਪਾਉਂਦੇ ਹੋ, ਤਾਂ ਉਹ ਸਮਾਜਿਕ ਦੇ ਤਾਣੇ ਬਾਣੇ ਨੂੰ ਜਿਉਂਦਾ ਰੱਖਣ ਲਈ, ਉਸੇ ਤਰ੍ਹਾਂ ਰੱਖਣ ਲਈ ਇਹ ਲੋਕ ਆਪ ਕਿਉਂ ਨਹੀਂ ਇਸ ਚੀਜ਼ ਦਾ ਵਿਰੋਧ ਕਰਦੇ? ਜਦੋਂ ਵੀ ਸਾਡੇ ਕਿਤੇ ਐਸਸੀ ਸਮਾਜ ਦੇ ਕਿਸੇ ਵੀ ਇਨਸਾਨ ਤੋਂ ਕੋਈ ਗਲਤੀ ਹੋਈ ਆ ਤਾਂ ਸਾਡਾ ਐਸਸੀ ਸਮਾਜ ਵੀ ਉਹਨੂੰ ਗਲਤ ਕਹਿਣਾ ਕਹਿੰਦਾ ਹੈ, ਤੇ ਇਹ ਕਿਉਂ ਨਹੀਂ ਕਿਹਾ ਜਾਂਦਾ? ਇਹਦਾ ਮਤਲਬ ਜਿਹੜਾ ਚੁੱਪ ਰਹਿਣ ਵਾਲਾ ਵੀ ਆ ਉਹ ਵੀ ਇਸ ਚੀਜ਼ ਲਈ ਉਹਦਾ ਸਾਥ ਦੇ ਰਿਹਾ। ਤੇ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਵੀ ਸਾਡਾ ਜਿਹੜਾ ਐਸਸੀ ਸਮਾਜ ਹੁਣ ਇੱਕ ਮੁੱਠ ਸੰਗਠਿਤ ਹੋ ਚੁੱਕਾ ਹੈ, ਤੇ ਆਉਣ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਹਰ ਇੱਕ ਨੂੰ ਇਸ ਗੱਲ ਨੂੰ ਕਹਿਣਾ ਚਾਹੁੰਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਆਪਣੀ ਜ਼ੁਬਾਨ 'ਤੇ ਲਗਾਮ ਦੇ ਕੇ ਰੱਖਿਆ ਜੋ, ਨਹੀਂ ਤਾਂ ਇਹ ਜ਼ਰੂਰੀ ਨਹੀਂ ਹਰ ਇੱਕ ਪਿੰਡ ਦੇ ਵਿੱਚ ਸਭ ਲੋਕ ਹੀ ਮਾੜੇ ਆ। ਇਹ ਹਰ ਇੱਕ ਪਿੰਡ ਦੇ ਵਿੱਚੋਂ ਕੋਈ ਪੰਜ ਸੱਤ ਬੰਦੇ ਇਹੋ ਜਿਹੇ ਹੁੰਦੇ ਆ ਜਿਹੜੇ ਜਿਨ੍ਹਾਂ ਨੂੰ ਆਪਦੀ ਜਾਤ ਦਾ, ਆਪਦੇ ਪੈਸੇ ਦਾ, ਆਪਦੇ ਅਹੁਦੇ ਦਾ ਬਹੁਤ ਮਾਣ ਹੁੰਦਾ ਹੈ। ਖਾਸ ਕਰਕੇ ਜਦੋਂ ਸਰਕਾਰ ਨਾਲ ਕਿਸੇ ਐਮ ਐਲ ਏ ਨਾਲ ਪਿੱਠ ਲੱਗਣ ਲੱਗ ਜਾਂਦੀ ਹੈ ਤਾਂ ਉਦੋਂ ਫਿਰ ਉਹ ਆਪਦੇ ਆਪ ਨੂੰ ਪਤਾ ਹੀ ਨਹੀਂ ਕੀ ਸਮਝਣਾ ਸ਼ੁਰੂ ਕਰ ਦਿੰਦਾ। ਤੇ ਅੱਜ ਮੈਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ ਵੀ ਜੇ ਕਿਸੇ ਨੇ ਸਿੱਖਿਆ ਲੈਣੀ ਆ ਤਾਂ ਉਸ ਅਵਤਾਰ ਸਿੰਘ ਨਾਂ ਦੇ ਸਰਪੰਚ ਤੋਂ, ਅਵਤਾਰ ਸਿੰਘ ਲਾਲੀ ਸਰਪੰਚ ਆ ਸਾਰੰਗੜਾ ਦਾ, ਤੇ ਉਹਦੇ ਤੋਂ ਉਹ ਉਦਾਹਰਨ ਲੈ ਸਕਦਾ। ਤੇ ਅਗਾਂਹ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਹਰ ਇੱਕ ਨੂੰ ਬੇਨਤੀ ਕਰਦਾ ਵੀ ਇਹੋ ਜਿਹੀਆਂ ਪਰਿਸਥਿਤੀਆਂ ਦੇ ਵਿੱਚ ਨਾ ਆਉਣਾ ਪਵੇ ਐਸਸੀ ਸਮਾਜ ਨੂੰ। ਅਤੇ ਇੱਕ ਗੱਲ ਮੈਂ ਫਿਰ ਐਸਸੀ ਸਮਾਜ ਨੂੰ ਦੁਬਾਰਾ ਬੇਨਤੀ ਕਰਨੀ ਚਾਹੁੰਦਾ ਵੀ ਤੁਹਾਡਾ ਜਿਹੜਾ ਤੁਹਾਡੀ ਜਿਹੜੀ ਆ ਗੱਲਬਾਤ ਆ, ਉਹ ਸਿਰਫ ਐਸਸੀ ਜਥੇਬੰਦੀਆਂ ਨੇ ਰੱਖਣੀ ਆ, ਕਿਸੇ ਸਰਕਾਰ ਨੇ ਤੁਹਾਡੀ ਕੋਈ ਗੱਲ ਨਹੀਂ ਸੁਣਨੀ। ਜਿੱਥੇ ਤੁਸੀਂ ਸਰਕਾਰਾਂ ਦੇ ਮਗਰ ਤੁਰੇ ਫਿਰਦੇ ਹੋ, ਉੱਥੇ ਆਪਦੀਆਂ ਜਥੇਬੰਦੀਆਂ ਨਾਲ ਲਾਮ ਹੋਵੋ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਆ ਜਿਹੜੀਆਂ ਮੁਸ਼ਕਲਾਵਾਂ ਦਾ ਸਾਹਮਣਾ ਕਰਨਾ ਪੈਂਦਾ, ਇਹ ਨਾ ਕਰਨਾ ਪਵੇ। ਅਤੇ ਮੈਂ ਫਿਰ ਉਸ ਅਵਤਾਰ ਸਿੰਘ ਲਾਲੀ ਸਰਪੰਚ ਨੂੰ ਮੈਂ ਕਹਿਣਾ ਚਾਹੁੰਦਾ, ਜੇ ਤੇਰੇ 'ਚ ਹਿੰਮਤ ਆ ਤਾਂ ਹੁਣ ਸਾਹਮਣੇ ਹੋ ਕੇ ਖੜ੍ਹ। ਕਿੰਨੀਆਂ ਐਸਸੀ ਜਥੇਬੰਦੀਆਂ ਤੇਰੇ ਪਿੰਡ, ਤੇਰੇ ਘਰ ਤੱਕ ਪਹੁੰਚੀਆਂ, ਅਤੇ ਜੇ ਹੁਣ ਤੇਰੇ ਇੰਨਾ ਕੁ ਤੇਰੇ 'ਚ ਦਮ ਹੈ ਤਾਂ ਸਿੱਧਾ ਹੋ ਕੇ ਖੜ੍ਹ ਅਤੇ ਗੱਲ ਕਰ ਵੀ ਮੈਂ ਜਿਹੜਾ ਕੀਤਾ ਉਹਨੂੰ ਭੋਗਦਾ, ਹੁਣ ਭੱਜਿਆ ਕਿਉਂ ਫਿਰਦਾ। ਇੱਕ ਮੈਂ ਪੰਜਾਬ ਸਰਕਾਰ ਨੂੰ ਹੋਰ ਬੇਨਤੀ ਕਰਨੀ ਚਾਹੁੰਦਾ ਵੀ ਜਿੰਨੇ ਵੀ ਲੋਕਾਂ ਕੋਲ ਅਸਲਾ ਹੈ, ਉਹਨਾਂ ਦੇ ਲਾਇਸੈਂਸਾਂ ਦੀ ਜਾਂਚ ਕਰਕੇ ਅਤੇ ਦੇਖਿਆ ਜਾਵੇ ਕਿਸੇ ਕੋਲੇ ਨਜਾਇਜ਼ ਲਾਇਸੈਂਸ ਤਾਂ ਨਹੀਂ, ਕਿਉਂਕਿ ਉਹਨੇ ਗੋਲੀ ਦਾ ਬਹੁਤ ਬਹੁਤ ਜ਼ਿਆਦਾ ਵਾਰ ਜ਼ਿਕਰ ਕੀਤਾ। ਕਹਿੰਦਾ ਵੀ ਮੈਂ ਪਿੰਡੋਂ ਬਾਹਰ ਆ ਅਤੇ ਮੈਂ ਤੇਰਾ ਗੋਲੀਆਂ ਦੇ ਨਾਲ ਹਿੱਕ ਪਾੜ ਦੂੰ, ਸੀਨਾ ਪਾੜ ਦੂੰ, ਬੜਾ ਕੁਛ ਅਪਸ਼ਬਦ ਬੋਲਿਆ, ਬਹੁਤ ਕੁਛ ਉਹਨੇ ਧਮਕੀਆਂ ਦਿੱਤੀਆਂ। ਅਤੇ ਜਿੱਥੇ ਗੋਲੀਆਂ ਦੀ ਗੱਲ ਚੱਲਦੀ ਹੈ, ਇਹਦਾ ਮਤਲਬ ਬਹੁਤ ਲੋਕਾਂ ਕੋਲੇ ਇਹ ਨਜਾਇਜ਼ ਅਸਲਾ ਵੀ ਹੋ ਸਕਦਾ। ਅਤੇ ਜਿਹੜੇ ਉਹਨਾਂ ਦੇ ਹੌਸਲੇ ਆ। ਇੱਕ ਗੱਲ ਹੋਰ ਹੈ, ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਵੀ ਜਿਹੜੇ ਲੋਕ ਹੈ ਇਹੋ ਜਿਹੀਆਂ ਧਮਕੀਆਂ ਦਿੰਦੇ, ਉਹਨਾਂ ਦੇ ਉਦੋਂ ਹੀ ਲਾਇਸੈਂਸ ਰੱਦ ਕਰਕੇ ਅਤੇ ਉਹਨਾਂ ਦੇ ਜਿਹੜੇ ਅਸਲੇ ਆ ਜ਼ਬਤ ਕੀਤੇ ਜਾਣ। ਸੋ ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।